ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:15 ਤੇ ਬੱਚਿਆਂ ਨੂੰ ਹੈਗੀ ਆ ਛੁੱਟੀ, ਅੱਜ ਬੱਚੇ ਘਰ ਨੇ। ਮੈਂ ਨਹਾ ਕੇ ਹੋ ਗਈ ਸੀ ਰੈਡੀ, ਵੈਸੇ ਰੈਡੀ ਤਾਂ ਹਜੇ ਹੋਣਾ, ਕੱਲਾ ਨਹਾ ਕੇ ਆਈ ਆ, ਸਿਰ ਵੀ ਵਾਹੁਣ ਵਾਲਾ ਹਜੇ। ਤੇ ਬਾਕੀ ਬੱਚਿਆਂ ਨੂੰ ਭੁੱਖ ਲੱਗੀ ਆ। ਹੁਣ ਮੈਂ ਆਈ ਸੀ ਕਿਚਨ ਦੇ ਵਿੱਚ, ਮੈਂ ਕਿਹਾ ਚਲੋ ਇਹਨਾਂ ਨੂੰ ਪਰੌਂਠੀ ਵਗੈਰਾ ਬਣਾ ਕੇ ਖਵਾ ਦਈਏ ਦਹੀਂ ਨਾਲ। ਅੱਜ ਸਿੰਪਲ ਪਰੌਂਠੀ ਬਣਾਉਂਗੀ ਕਿਉਂਕਿ ਘਰੇ ਕੋਈ ਦਾਲ ਸਬਜ਼ੀ ਹੈ ਨਹੀਂ। ਬਾਕੀ ਸ਼ਾਮ ਨੂੰ ਦੇਖਾਂਗੇ, ਕੋਈ ਦਾਲ ਸਬਜ਼ੀ ਲਿਆਵਾਂਗੇ ਤੇ ਬਣਾਵਾਂਗੇ। ਤੇ ਦੋਨੇ ਬੱਚੇ ਇੱਕ ਟੀਵੀ ਦੇਖ ਰਿਹਾ, ਇੱਕ ਫੋਨ ਦੇਖ ਰਿਹਾ। ਤੇ ਮੰਮੀ ਆਪਣੇ ਮੈਂ ਭੇਜੇ ਨੇ ਗੁਰਦੁਆਰਾ ਸਾਹਿਬ, ਤੇ ਉਧਰਲੇ ਮੰਮੀ ਵੀ ਗਏ ਨੇ ਪੇਕਿਆਂ ਵਾਲੇ, ਤੇ ਇੱਧਰਲੇ ਮੰਮੀ ਵੀ ਗਏ ਨੇ। ਆਪਣੇ ਇੱਥੋਂ ਬੱਸ ਗਈ ਹੈਗੀ, ਹੰਸਾਲੀ ਸਾਹਿਬ ਭੇਜੇ ਨੇ ਮੰਮੀ ਹੁਣੀਆਂ ਨੂੰ ਦੋਨਾਂ ਨੂੰ। ਮੈਂ ਕਿਹਾ ਚਲੋ ਤੁਸੀਂ ਹਨਾ ਦੋਨੇ ਜਾਣੇ ਮੱਥਾ ਟੇਕ ਆਓ। ਉਧਰਲੀ ਮੰਮੀ ਵੀ ਗਈ ਆ ਤੇ ਇੱਧਰਲੀ ਵੀ ਮੈਂ ਭੇਜਤੀ। ਮੈਂ ਕਿਹਾ ਚਲੋ ਨਾਲੇ ਤੁਹਾਡਾ ਥੋੜਾ ਜਿਹਾ ਦਿਮਾਗ ਫਰੈਸ਼ ਹੋ ਜਾਊਗਾ ਹਨਾ, ਵੀ ਘਰ 'ਚ ਤਾਂ ਉਹੀ ਗੱਲਾਂ ਚੱਲੀ ਜਾਂਦੀਆਂ ਨੇ, ਉਹੀ ਗੱਲਾਂ, ਉਹੀ ਬਾਤਾਂ, ਮੁੜ ਮੁੜ ਕੇ ਉਹੀ ਗੱਲਾਂ ਘਰ 'ਚ ਹੋ ਰਹੀਆਂ ਨੇ, ਉਹ ਨਹੀਂ ਨਿਕਲ ਰਹੀਆਂ ਦਿਲ ਦਿਮਾਗ 'ਚੋਂ। ਤੇ ਮੈਂ ਕਿਹਾ ਚਲੋ ਮੇਰੇ ਤੋਂ ਤਾਂ ਬੱਚਿਆਂ ਕਰਕੇ ਨਹੀਂ ਜਾਇਆ ਜਾਣਾ, ਕਿਉਂਕਿ ਬੱਚਿਆਂ ਦੇ ਚੱਲਦੇ ਆ ਪੇਪਰ, ਇਹਨਾਂ ਦੀ ਅੱਜ ਟਿਊਸ਼ਨ ਵੀ ਆ, ਸਕੂਲੋਂ ਛੁੱਟੀ ਆ, ਪਰ ਟਿਊਸ਼ਨ ਤੇ ਇਹਨਾਂ ਨੂੰ ਜਾਣਾ ਪੈਣਾ ਬੱਚਿਆਂ ਨੂੰ, ਤਾਂ ਕਰਕੇ ਮੈਂ ਨਹੀਂ ਜਾ ਸਕਦੀ ਹਨਾ ਕਿਤੇ ਵੀ ਹਜੇ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਇਹ ਗੰਦਾ ਬੱਚਾ ਕੀ ਲੱਭ ਰਿਹਾ ਇੱਥੋਂ? ਥੱਪੜ ਪੈਣਗੇ। ਆ ਦੇਖ ਲਓ, ਕੁਰਸੀ ਲਾ ਕੇ ਖੜਾ ਬੈੱਡ ਦੇ ਇਹਦੇ ਉੱਪਰ, ਫਰਿੱਜ ਦੇ ਉੱਪਰ, ਪਤਾ ਨਹੀਂ ਕੀ ਲੱਭਦਾ ਇਹ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਗੁੱਡ ਮਾਰਨਿੰਗ ਕਰੋ, ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮੂੰਹ ਕਰੋ, ਗੁੱਡ ਮਾਰਨਿੰਗ ਕਰੋ। ਇੱਧਰ ਨੂੰ ਕਰਕੇ, ਇੱਧਰ ਨੂੰ। ਚਲ ਠੀਕ ਆ ਫਿਰ, ਮੈਂ ਨਹੀਂ ਕੁਛ ਵੀ ਕਹਿੰਦੀ। ਸਤਿ ਸ਼੍ਰੀ ਅਕਾਲ ਕਰੋ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Good morning.
Good morning.
ਪਾਪਾ ਦੀ ਯਾਦ ਆਉਂਦੀ? ਆਉਂਦੀ ਨਹੀਂ?
ਮੈਸੇਜ ਆ ਗਿਆ ਟਿਊਸ਼ਨ।
ਓ, ਪਾਪਾ ਦੀ ਯਾਦ ਨਹੀਂ ਆਉਂਦੀ ਸ਼ੋਮੀ ਨੂੰ? ਨਹੀਂ ਆਇਆ ਮੈਸੇਜ। ਆ ਦੇਖ ਕਿੰਨੀ ਟੈਨਸ਼ਨ ਪੈ ਗਈ, ਕਹਿੰਦਾ ਟਿਊਸ਼ਨ ਤੋਂ ਮੈਸੇਜ ਆ ਗਿਆ ਦੀਦੀ ਦਾ। ਕਰੂਗੀ ਦੀਦੀ ਮੈਸੇਜ, ਅਜੇ ਕਰੂਗੀ ਮੈਸੇਜ। ਲਓ ਜੀ ਗਾਇਜ਼, ਆਪਣਾ ਸਿੰਪਲ ਬ੍ਰੇਕਫਾਸਟ ਅੱਜ। ਮਿਰਚ ਦਾ ਅਚਾਰ ਜਿਹੜਾ ਮੈਂ ਘਰੇ ਬਣਾਇਆ ਸੀ ਮਸਾਲਾ ਭਰ ਕੇ, ਨਾਲ ਨਿੰਬੂ ਦਾ ਅਚਾਰ ਇਹ ਸੋਹਮ ਨੇ ਛੱਡਿਆ ਤੇ ਨਾਲ ਦਹੀਂ ਇਹ ਵੀ ਬੱਚਿਆਂ ਨੇ ਛੱਡਿਆ। ਦੋ ਸਿੰਪਲ ਰੋਟੀਆਂ ਤੇ ਨਾਲ ਦਹੀਂ ਦੀ ਬਣਾ ਲਈ ਲੱਸੀ। ਬਸ ਅੱਜ ਇਦਾਂ ਦਾ ਹੀ ਬ੍ਰੇਕਫਾਸਟ ਚੱਲੂਗਾ, ਕਿਉਂਕਿ ਦਾਲ ਸਬਜ਼ੀ ਕੋਈ ਘਰੇ ਹੈ ਨਹੀਂ ਸੀ। ਬੱਚਿਆਂ ਨੂੰ ਪਰੌਂਠੀ ਬਣਾਤੀ ਸੀ ਤੇ ਮੈਂ ਆਪਦੀ ਸਿੰਪਲ ਰੋਟੀ ਬਣਾਈ ਆ। ਆ ਜਾਓ, ਤੁਸੀਂ ਵੀ ਖਾ ਲਓ ਸਾਰੇ ਜਾਣੇ। ਲਓ ਜੀ ਗਾਇਜ਼, ਸਵੇਰ ਤੋਂ ਬਾਅਦ ਅਸੀਂ ਰੋਟੀ ਖਾਣ ਤੋਂ ਬਾਅਦ ਵਲੌਗ ਨਹੀਂ ਸ਼ੂਟ ਕੀਤਾ। ਸਾਡੇ ਗਈ ਹੋਈ ਹੈ 10 ਵਜੇ ਦੀ ਲਾਈਟ। ਲਾਈਟ ਵਾਲੇ ਹੁਣ ਵੀ ਦੇਖ ਲਓ ਹੈਰਾਨ ਕਰਦੇ ਨੇ। ਲਾਈਟ ਇੰਨੀ ਗਈ ਹੋਈ ਹੈ 10 ਵਜੇ ਦੀ, ਟਾਈਮ ਵੱਜ ਗਏ ਨੇ 3। ਤੇ ਸੋਹਮ ਗਿਆ ਹੋਇਆ ਉਧਰ ਮੰਮੀ ਹੁਣੀਆਂ ਦੇ ਘਰੇ, ਜੋ ਵੀ ਛੱਡ ਕੇ ਆਇਆ ਸੀ ਉਹਨੂੰ ਬੱਚਿਆਂ ਨਾਲ ਖੇਡਣ ਵਾਸਤੇ। ਕਹਿੰਦਾ ਮੰਮਾ ਮੈਨੂੰ ਉਧਰ ਛੱਡ ਆਓ, ਨਹਾ ਧੋ ਕੇ ਉਹਨੂੰ ਉਧਰ ਭੇਜਤਾ ਸੀ। ਤੇ ਮੈਂ ਤੇ ਜੋਬੀ ਹੈਗੇ ਆ ਘਰੇ। ਜੋਬੀ ਨੇ ਪਹਿਲਾਂ ਥੋੜਾ ਟਾਈਮ ਪੜ੍ਹਾਈ ਕੀਤੀ ਆ, ਫਿਰ ਗੱਡੀ ਚਲਾਈ ਆ ਸੋਹਮ ਵਾਲੀ, ਫਿਰ ਫੋਨ ਚਲਾਇਆ ਨਾ। ਕਿੰਨੇ ਕੰਮ ਕਰੇ ਨੇ ਦੇਖ ਲਓ ਜੋਬੀ ਨੇ।
ਤੇ ਹੁਣ ਅਸੀਂ ਚੱਲੇ ਆਂ ਬਾਜ਼ਾਰ, ਨਾਲੇ ਤਾਂ ਆਉਂਦੇ ਹੋਏ ਸੋਹਮ ਨੂੰ ਲਿਆਵਾਂਗੇ ਤੇ ਨਾਲੇ ਅਸੀਂ ਚੱਲੇ ਆਂ ਕੋਈ ਦਾਲ ਸਬਜ਼ੀ ਦਾ ਅਰੇਂਜਮੈਂਟ ਕਰਨ। ਕੋਈ ਸਬਜ਼ੀ ਸੁਬਜ਼ੀ ਲੈ ਕੇ ਆਉਂਦੇ ਆ। ਕਿੰਨੇ ਦਿਨ ਹੋ ਗਏ, ਪਹਿਲਾਂ 3 ਦਿਨ ਤਾਂ ਸਾਡੇ ਘਰੋਂ ਕੜ੍ਹੀ ਨਹੀਂ ਮੁੱਕੀ, ਉਸ ਤੋਂ ਪਹਿਲਾਂ 4 ਦਿਨ ਸਾਡੇ ਘਰੋਂ ਦਾਲ ਨਹੀਂ ਮੁੱਕੀ। ਹੁਣ ਸਵੇਰੇ ਅਸੀਂ ਕੱਲੀਆਂ ਰੋਟੀਆਂ ਖਾਧੀਆਂ ਨੇ ਸਿੰਪਲ ਅਚਾਰ ਨਾਲ। ਆਹ ਹਾਲਾਤ ਹੋਏ ਪਏ ਨੇ ਘਰ ਦੇ। ਹੁਣ ਜਾਂਦੇ ਆ ਦਾਲ ਸਬਜ਼ੀ ਲੈਣ। ਮੈਂ ਕਿਹਾ ਜੋ ਵੀ 3 ਵੱਜ ਗਏ, ਆ ਕੇ ਚਾਹ ਬਣਾਵਾਂਗੇ ਆਪਾਂ। ਚੱਲੀਏ ਕੋਈ ਦਾਲ ਸਬਜ਼ੀ ਲੈਣ, ਨਾਲੇ ਲਿਆਵਾਂਗੇ ਸੋਹਮ ਨੂੰ ਆਉਂਦੇ ਹੋਏ। ਜੋ ਵੀ ਉਹ ਕਰਦੇ, ਲੌਕ ਲਾ ਦੇ ਗੇਟ ਨੂੰ, ਚਾਬੀ ਵਿੱਚ ਹੀ ਆ। ਤੇ ਆ ਮੇਰਾ ਪਰਸ ਚੈੱਕ ਕਰ ਲਓ ਗੁੱਚੀ ਦਾ, ਇਹਦੇ 'ਚ ਮੇਰੇ ਪੈਸੇ ਨੇ। ਇਹ ਮੈਂ ਨਾਲ ਲੈ ਕੇ ਜਾਊਂਗੀ, ਬਸ ਐਂ ਫੜ ਕੇ ਲੈ ਜਾਂਦੇ ਆ, ਨਾਲੇ ਚੱਕਣ ਦੀ ਲੋੜ, ਚੱਕਣ ਦੀ ਟੈਨਸ਼ਨ ਨਹੀਂ। ਆਪਾਂ ਤਾਂ ਗੁੱਚੀ ਦਾ ਵੀ ਨਹੀਂ ਲਿਆ, ਪਰਾਡਾ ਦਾ। ਸੁਪਨੇ ਤਾਂ ਲੈ ਲਈਏ ਨਾ, ਵੀ ਫੀਲਿੰਗ ਤਾਂ ਲੈਣੀ ਚਾਹੀਦੀ ਆ। ਜਦੋਂ ਕਰਮਾਂ 'ਚ ਹੋਊ ਉਦੋਂ ਲੈ ਲਾਂਗੇ। ਮੰਮੀ ਮੇਰੀ ਹਜੇ ਆਈ ਨਹੀਂ, ਉਹ ਤੁਹਾਨੂੰ ਮੈਂ ਦੱਸਿਆ ਸੀ ਵੀ ਗੁਰਦੁਆਰਾ ਸਾਹਿਬ ਗਈਆਂ ਹੋਈਆਂ ਨੇ ਦੋਨੇ ਕੁੜਮਣੀਆਂ। ਬਾਕੀ ਦੇਖੋ ਕਦੋਂ ਤੱਕ ਆਉਂਦੀਆਂ ਨੇ। ਹੁਣ ਆਪਾਂ ਚੱਲਦੇ ਆਂ, ਗਰਮੀ ਬਹੁਤ ਆ, ਘਰੇ ਬੁਰਾ ਹਾਲ ਹੋ ਗਿਆ। ਨਾਲੇ ਪੱਖਿਆਂ ਥੱਲੇ ਬੈਠੇ, ਇੰਨੀ ਅੱਗ ਪੈ ਰਹੀ ਹੈ, ਧੁੱਪ ਦਾ ਪੂਰਾ ਬੁਰਾ ਹਾਲ ਆ। ਬਾਹਰ ਵਿਹੜੇ 'ਚ ਤੁਹਾਨੂੰ ਧੁੱਪ ਦਿਖਾਉਣੀ ਆ, ਦੇਖੋ ਬਹੁਤ ਜ਼ਿਆਦਾ ਧੁੱਪ। ਐਨਕ ਲਾਇਆ ਕਰ ਜੋ ਵੀ, ਮਿੱਟੀ ਪਊ ਅੱਖਾਂ। ਗਾਇਜ਼, ਸੋਮੂ ਦੀ ਖੁਸ਼ੀ ਚੈੱਕ ਕਰੋ, ਲਾਈਟ ਆ ਗਈ ਆ ਆਪਣੇ। 3:30 ਵਜੇ ਲਾਈਟ ਆਈ ਆ, ਸਵੇਰ ਦੀ ਗਈ ਹੋਈ ਆ, 10 ਵਜੇ ਦੀ ਲਾਈਟ। ਸੋਮੂ ਨੂੰ ਅਸੀਂ ਲੈ ਆਏ ਉਧਰੋਂ ਮੰਮੀ ਦੇ ਘਰੋਂ। ਮੰਮੀ ਹੁਣੀ ਵੀ ਬਸ ਪਹੁੰਚਣ ਵਾਲੀ ਨੇ, ਨਾਭੇ ਆ ਗਏ ਕਹਿੰਦੇ ਅਸੀਂ। ਮੈਂ ਹੁਣ ਫੋਨ ਕੀਤਾ ਸੀ। ਉਹ ਦੇਖੋ, ਚੈੱਕ ਕਰੋ, ਆਪਣੇ ਇੰਡੀਕੇਟਰਾਂ ਦੇ ਵਿੱਚ ਲਾਈਟ ਆ ਗਈ ਨਾ, ਬਹੁਤ ਬੁਰਾ ਹਾਲ ਹੋਇਆ ਪਿਆ। ਹੁਣ ਅਸੀਂ ਲਾਇਆ ਏਸੀ, ਚਾਹ ਅਸੀਂ ਏਸੀ 'ਚ ਬਹਿ ਕੇ ਪੀਣੀ ਆ। ਮੇਰਾ ਤਾਂ ਨਾ ਭੁੜਥਾ ਹੀ ਬਣਿਆ ਹੋਇਆ, ਭੁੜਥਾ ਗਰਮੀ 'ਚ ਕਹਿੰਦੇ ਨਹੀਂ ਹੁੰਦੇ, ਉਹ ਹਾਲ ਹੋਇਆ ਪਿਆ। ਕਾ ਸਿਰ ਦਰਦ ਫੇਰ ਅੱਜ ਹੋ ਰਿਹਾ ਬਹੁਤ ਜ਼ਿਆਦਾ, ਹੁਣ ਫੇਰ ਗੋਲੀਆਂ ਖਾਣੀਆਂ ਪੈਣਗੀਆਂ। ਉਹ ਦੇਖੋ, ਏਸੀ ਔਨ ਕਰਤਾ। ਬੱਚਿਆਂ ਨੂੰ ਕਿਹਾ, ਮੈਂ ਕਿਹਾ ਇੱਥੇ ਪੈ ਜਾਓ ਆ ਕੇ, ਤੇ ਮੈਂ ਬਣਾ ਕੇ ਲਿਆਉਣੀ ਇਹਨਾਂ ਵਾਸਤੇ ਕੜਕ ਕੜਕ ਚਾਹ, ਫਿਰ ਅਸੀਂ ਚਾਹ ਪੀਵਾਂਗੇ। ਸਬਜ਼ੀ ਮੈਂ ਲੈ ਆਈ ਆ, ਗੇਟ ਭੇਜਦਾ ਨਹੀਂ ਜੋ ਵੀ ਠੰਡਾ ਹੋ ਜਾਊਗਾ ਰੂਮ। ਸਬਜ਼ੀ ਮੈਂ ਲਿਆਈ, ਗੋਭੀ ਦਾ ਫੁੱਲ ਲਿਆਈ ਇੱਕ, ਗੋਭੀ ਲਿਆਈ ਤੇ ਪਾਈਆ ਅਦਰਕ ਲਿਆਈ, ਕਿਉਂਕਿ ਅਦਰਕ ਆਪਾਂ ਗ੍ਰਾਈਂਡ ਕਰਕੇ ਰੱਖ ਦਾਂਗੇ ਹਨਾ ਦਾਲ ਸਬਜ਼ੀ ਚ ਪਾਉਣ ਵਾਸਤੇ। ਤੇ 2 ਕਿਲੋ ਚਿੱਟੇ ਆਲੂ ਲਿਆਈ ਤੇ ਲਾਲ ਆਲੂ ਆਪਣੇ ਹਜੇ ਪਏ ਨੇ। ਆ ਦੇਖੋ, ਇੱਕ ਫੁੱਲ ਗੋਭੀ ਦਾ ਤੇ ਪਾਈਆ ਅਦਰਕ, ਇਹ ਲਿਆਈ ਬਸ ਮੈਂ ਦੋ ਚੀਜ਼ਾਂ। ਤੇ ਹੁਣ ਮੈਂ ਬਣਾ ਲਾਂ ਕੜਕ ਜਿਹੀ ਚਾਹ, ਫਿਰ ਅਸੀਂ ਏਸੀ 'ਚ ਬਹਿ ਕੇ ਚਾਹ ਪੀਵਾਂਗੇ ਤੇ ਨਾਲ ਮੈਂ ਸਬਜ਼ੀ ਕੱਟੂੰਗੀ ਬਹਿ ਕੇ। ਮੈਂ ਤਾਂ ਧੁੰਦਲਾ ਦਿਸਣ ਲੱਗਿਆ ਪਿਆ ਜਦੋਂ ਦੀ ਲਾਈਟ ਗਈ ਆ, ਮੈਨੂੰ ਤਾਂ ਦਿਸਣੋਂ ਹੀ ਹਟਿਆ ਪਿਆ। ਇੰਨੀ ਅੱਗ ਪੈ ਰਹੀ ਆ, ਗਰਮੀ ਦਾ ਬੁਰਾ ਹਾਲ ਆ ਬਹੁਤ ਜ਼ਿਆਦਾ। ਮੇਰੀ ਮੰਮੀ ਆ ਗਈ, ਬਾਬਿਆਂ ਦੇ ਦਰਸ਼ਨ ਵਧੀਆ ਕਰ ਆਈ, ਗੁਰਦੁਆਰਾ ਸਾਹਿਬ ਮੱਥਾ ਟੇਕ ਆਈ। ਮੰਮੀ ਹੁਣ ਚਾਹ ਪੀਣ ਲੱਗੀ ਆ। ਮੈਂ ਦੱਸਤਾ ਸੀ, ਮੈਂ ਕਿਹਾ ਹੰਸਾਲੀ ਸਾਹਿਬ ਗਈ ਆ ਮੰਮੀ।
ਬਹੁਤ ਵਧੀਆ ਦਰਸ਼ਨ ਹੋਏ ਨੇ ਬਾਬਿਆਂ ਦੇ। ਬਾਬਾ ਜੀ ਨੇ ਆਸ਼ੀਰਵਾਦ ਦਿੱਤਾ, ਕਿਸੇ ਕਿਸੇ ਨੂੰ ਕਰਦੇ ਸੀ, ਤੇਰੀ ਮੰਮੀ ਨੂੰ ਵੀ ਆਸ਼ੀਰਵਾਦ ਦਿੱਤਾ।
ਤੈਨੂੰ ਵੀ ਆਸ਼ੀਰਵਾਦ ਦਿੱਤਾ?
ਹਾਂ, ਬਾਬੇ ਨੇ ਆਸ਼ੀਰਵਾਦ, ਉਹ ਆਸ਼ੀਰਵਾਦ ਦੇ ਅੰਦਰ ਜਦੋਂ ਐਂ ਹੱਥ ਖੜਾ ਕਰਤਾ। ਦੇਖੀ, ਐਂ ਕੁਰਸੀ ਤੇ ਬੈਠੇ ਸੀ, ਦੂਜੇ ਲੋਟ ਇਹਨਾਂ ਦੀ ਲੱਤ ਬਾਬਾ ਜੀ ਦੀ ਹੋਈ ਨਾ, ਐਂ ਟੇਢੇ ਜਿਹੇ ਪਈ, ਬਸ ਐਂ ਕਰੀ ਜਾਂਦੀ ਸੀ।
ਉਮਰ ਵੀ ਕਾਫੀ ਹੋਈ ਪਈ ਆ ਹੁਣ ਤਾਂ।
ਹਾਂ, 70 ਦੇ ਨੇੜੇ ਹੈਗੇ। ਤੇ ਲੱਤ ਕਰਕੇ ਉਹ ਕਰਦੇ ਸੀ। ਬਹੁਤ ਆਨੰਦ ਆਉਂਦਾ ਬਈ ਉੱਥੇ।
ਭੀੜ ਬਾਹਲੀ ਹੁੰਦੀ ਆ ਕਹਿੰਦੇ, ਆਪਣੇ ਆਪ ਦੇ ਵਾਂਗੂ ਹੁੰਦੀ ਆ।
ਬਈ ਧੱਕਾ ਆਪਣੇ ਪਰਮੇਸ਼ਰ ਦਵਾਰ ਵਾਂਗੂ। ਇਹ ਤਿੰਨ ਸਮਾਗਮ ਕਰਦੇ ਨੇ ਨਾ ਸਾਲ 'ਚ ਹੀ ਬਾਬਾ ਜੀ ਕਹਿੰਦੇ। ਇੱਕ ਆ ਮੱਸੇ ਦਾ ਹੋਊਗਾ, ਇੱਕ ਹੋਰ ਆਊਗਾ, ਇੱਕ ਜਨਮ ਦਿਨ ਬਾਬਾ ਜੀ ਦਾ ਬਸ। ਤਾਂ ਕਰਕੇ ਬਹੁਤ ਐ ਨੇ ਗੱਡੀਆਂ ਤਾਂ ਤੂੰ ਦੇਖ ਲਾ ਵੀ ਕਾਰਾਂ ਦਾ ਤਾਂ ਕੋਈ ਅੰਤ ਹੀ ਨਹੀਂ ਸੀ। ਹਜੇ ਛੋਟ ਵੱਡੀਆਂ ਗੱਡੀਆਂ ਘੱਟ ਸੀਗੀਆਂ।
ਲਓ ਜੀ, ਮੈਂ ਕੱਟ ਰਹੀ ਸੀ ਗੋਭੀ ਦੀ ਸਬਜ਼ੀ ਤੇ ਨਾਲ ਨਾਲ ਚਾਹ ਪੀ ਕੇ ਹਟਿਆ। ਮੰਮੀ ਹਜੇ ਪੀਂਦੀ ਆ। ਗੋਭੀ ਕੱਟ ਲਈ ਆਪਾਂ, ਆਲੂ ਕੱਟਣੇ ਹਜੇ ਧੋ ਕੇ। ਆ ਲੱਡੂ ਨਿੱਕਾ ਜਿਹਾ ਫੋਨ ਦੇਖਦਾ ਪਿਆ, ਗੰਦਾ ਬੱਚਾ, ਗੰਦਾ ਬੱਚਾ, ਇਹ ਗੰਦੀ ਬੱਚੀ, ਗੰਦੀ ਬੱਚੀ। ਇੱਕ ਆ ਪਿਆ ਗੰਦਾ ਬੱਚਾ।
ਆਹ ਲੱਡੂ ਪਿਆ ਇੱਕ, ਇਹ ਸਕੂਟਰੀ ਤੇ ਮੈਨੂੰ ਲੈ ਕੇ ਆਇਆ ਜਾ ਕੇ।
ਸਵੇਰੇ ਛੱਡ ਕੇ ਆਇਆ ਸੀ, ਹੁਣ ਲੈ ਕੇ ਆਇਆ ਗੁਰਦੁਆਰਾ ਸਾਹਿਬ।
ਕਹਿੰਦਾ, ਦਾਦੀ ਤੈਨੂੰ ਬੈਠਣਾ ਨਹੀਂ ਆਉਂਦਾ, ਕਹਿੰਦਾ ਤੈਨੂੰ ਸੁੱਟੂੰਗਾ ਮੈਂ। ਮੈਂ ਕਿਹਾ ਬੇ ਪੁੱਤ ਨਾ, ਮੈਂ ਫੁੱਟਬਾਲ ਵਾਂਗੂ ਡਿੱਗ ਜੂੰਗੀ। ਤੇ ਮੈਂ ਕਿਹਾ ਮੈਂ ਤੁਰ ਕੇ ਆ ਜਾਂਦੀ।
ਨੰਬਰ ਮੰਗਾਇਆ ਤੇ
ਹੋਰ।
ਪਰਚੀ ਤੇ ਲਿਖ ਕੇ ਲਿਆਈ ਸੀ ਰਾਤ।
ਮੈਂ ਇੱਥੇ ਰੱਖਿਆ, ਕਹਿੰਦੀ
ਉਹ ਲਿਆ ਕੇ ਰਾਤ ਪਤਾ ਨਹੀਂ ਮੈਨੂੰ ਫੜਾਇਆ ਕਿ ਨਾ ਅੰਦਰ ਬੈੱਡ ਤੇ, ਹੁਣ ਉਹ ਖੋ ਗਿਆ। ਹੁਣ ਮੰਮੀ ਲੱਭਦੀ ਫਿਰਦੀ ਕਮਰੇ 'ਚ, ਕਿਹਦੇ ਉਰੇ ਬੈਠੀ ਦੀ।
ਆ ਲੱਭ ਗਿਆ, ਲੱਭ ਗਿਆ, ਲੱਭ ਗਿਆ।
ਉਹ ਲੱਭ ਗਿਆ, ਦੇਖੋ ਖੂੰਜੇ 'ਚੋਂ ਲੱਭਿਆ, ਦੇਖੋ ਥੱਲੋਂ।
ਇਹਨਾਂ ਨਿਕਲਾ ਹੁਣ।
ਖੜ ਜਾ ਹੁਣ, ਖੜ ਜਾ। ਹੁਣ ਤੂੰ ਬਲੌਗ 'ਚ ਨਾ ਬਿਜਲੀ ਵਾਲੇ ਦਾ ਨੰਬਰ ਮਸ਼ਹੂਰ ਕਰ ਦੇ, ਅਗਲਾ ਗਿਆਨੀ ਵਿਚਾਰਾ ਮਰ ਜੂਗਾ।
ਲੱਭ ਗਿਆ ਇੱਥੇ।
ਲੱਭ ਗਿਆ ਗਾਇਸ ਨੰਬਰ। ਉਹ ਹੁਣ ਮੈਂ ਸਾਰਾ ਦਿਨ ਲੰਘ ਗਿਆ, ਲੈ ਹੁਣ ਫੋਨ ਕਰਾਂ ਕਿ ਨਾ ਕਰਾਂ?
ਕਿਵੇਂ? ਅੱਜ ਐਤਵਾਰ ਆ।
ਆਉਣਾ ਨਹੀਂ ਅੱਜ ਭਾਈ ਨੇ?
ਕੀ ਪਤਾ।
ਕੱਲ ਨੂੰ ਕਰ ਲਾਂਗੇ ਚੱਲ।
ਇਹ ਸਾਡੀ ਨਾ ਬਹੂ ਬਸ ਇਹੋ ਜਿਹੇ ਕੰਮ ਕਰਦੀ ਆ ਵੀ ਚੀਜ਼ ਲੱਭਣਾ ਫਿਰ ਮੇਰੇ ਨਾਲ ਹੁੰਦੀ ਆ, ਮੰਮੀ ਕਿੱਥੇ।
ਉਹ ਗੁਆਂਢੀਆਂ ਦੇ ਘਰੋਂ ਮੰਗਾਇਆ ਸੀ, ਅੰਕਲ ਦੇ ਘਰੇ ਆਉਂਦਾ ਹੁੰਦਾ ਬਿਜਲੀ ਵਾਲਾ ਵੀਰਾ, ਗਿਆਨੀ ਆ, ਛੋਟਾ ਜਿਹਾ ਮਧਰਾ ਜਿਹਾ, ਉਹ ਨਾ ਲੰਘਦਾ ਹੁੰਦਾ ਆਪਣੇ ਗੇਟਾਂ ਵਿੱਚ ਦੀ। ਤੇ ਫਿਰ ਮੰਮੀ ਨੂੰ ਭੇਜਿਆ ਕੱਲ, ਮੈਂ ਕਿਹਾ ਤੂੰ ਆਂਟੀ ਕੇ ਘਰੋਂ ਮੰਮੀ ਨੰਬਰ ਲੈ ਕੇ ਆ। ਤੇ ਇੱਕ ਪਤਾ ਕੀ ਆ, ਸਾਡੀ ਜਿਹੜੀ ਬੈਲ ਆ ਗਈ, ਉਹਦੀ ਵਾਲੀ ਟੈਂਕੀ ਭਰ ਜਾਂਦੀ ਆ ਜਦੋਂ ਬੈਲ ਵੱਜਦੀ ਆ ਨਾ, ਉਹ ਬੈਲ ਖਰਾਬ ਹੋ ਗਈ ਇੱਕ ਤਾਂ ਜਦੋਂ ਮੀਂਹ ਜੇ ਪਏ ਨੇ ਜ਼ਿਆਦੇ, ਉਸ ਤੋਂ ਬਾਅਦ ਉਹ ਬੈਲ ਖਰਾਬ ਪਈ ਆ, ਦੇਖ ਲਓ ਉਦੋਂ ਦੀ। ਸਾਡੀ ਨਾ ਫਿਰ ਛੱਤ ਤੇ ਪਾਣੀ ਜਾਂਦਾ ਮੀਂਹ ਦਾ, ਉਹਦਾ ਕੀ ਕਹਿੰਦੇ ਹੁੰਦੇ ਨੇ, ਜਦੋਂ ਟੈਂਕੀ ਭਰ ਜਾਂਦੀ ਆ ਤੇ ਸਾਰੀ ਛੱਤ ਫਿਰ ਗਿੱਲੀ ਹੁੰਦੀ ਆ ਹਨਾ, ਫਿਰ ਮੈਨੂੰ ਬਹੁਤ ਟੈਨਸ਼ਨ ਹੁੰਦੀ ਆ, ਹਾਏ ਛੱਤ ਗਿੱਲੀ ਹੁੰਦੀ ਆ, ਇਹ ਖਰਾਬ ਨਾ ਹੋ ਜੇ, ਇਹ ਨਾ ਹੋ ਜੇ। ਟੈਂਕੀ ਜਦੋਂ ਭਰ ਜਾਂਦੀ ਆ ਪਤਾ ਨਹੀਂ ਲੱਗਦਾ। ਠੰਡ ਹੁਣ ਤੈਨੂੰ ਠੰਡ, ਏਸੀ ਬੰਦ ਕਰ ਦੋ। ਦੇਖੋ ਸਰਾਣਾ ਲਈ ਦੇਖ ਲੱਛਣ ਕੀ ਕਰਦੇ ਨੇ। ਤੇ ਫਿਰ ਉਹ ਤਾਂ ਕਰਕੇ ਮੰਮੀ ਤੋਂ ਨੰਬਰ ਮੰਗਾਇਆ ਸੀ। ਇੱਕ ਤਾਂ ਬੈਲ ਲਵਾਉਣੀ ਆ, ਟੈਂਕੀ ਵਾਲੀ ਬੈਲ ਖਰਾਬ ਹੋਈ ਪਈ ਆ, ਇੱਕ ਸਾਡਾ ਐਡਜਸਟ ਫੈਨ ਨਾ ਇੰਨਾ ਖੜਕਾ ਕਰਦਾ ਨਾ ਜਿਵੇਂ ਜਹਾਜ਼ ਚੱਲਦਾ ਹੁੰਦਾ। ਤੇ ਉਹ ਨਾ ਇਹਨਾਂ ਨੇ ਮੰਮੀ ਹੁਣੀਆਂ ਨੇ ਲਾਹ ਕੇ ਸਾਫ਼ ਕਰਿਆ ਸੀਗਾ ਐਡਜਸਟ ਫੈਨ, ਉਹ ਮੁੜ ਕੇ ਉਹਦੀ ਉਦਾਂ ਸੈਟਿੰਗ ਨਹੀਂ ਆਈ। ਨਵਾਂ ਐਡਜਸਟ ਫੈਨ ਆ, ਆਵਾਜ਼ ਇੰਨੀ ਕਰਦਾ, ਇੰਨਾ ਬੁਰਾ ਲੱਗਦਾ ਫਿਰ ਜਦੋਂ ਚੱਲਦਾ ਵਾ। ਕੰਬਲ ਦਿੰਨੀ ਆ ਉਹਨੂੰ, ਕਹਿੰਦਾ ਠੰਡ ਲੱਗਦੀ ਆ। ਕੱਪੜੇ ਧੋਣੇ ਨੇ, ਮਸ਼ੀਨ ਲਾਉਣੀ ਆ। ਦੇਖ ਲਓ ਕੱਪੜਿਆਂ ਦਾ ਢੇਰ ਆ, ਭਰੀ ਪਈ ਆ, ਬਾਲਟੀ ਭਰੀ ਪਈ ਆ। ਤੇ ਹੁਣ ਉਹ ਕਰਦੀ ਆ ਕੰਬਲ, ਠੰਡ ਲੱਗਦੀ ਆ ਨਿੱਕੇ ਜਿਹੇ ਨੂੰ।
ਹੋਰ ਬਸ ਹੁਣ ਠੰਡ ਲੱਗਣ ਲੱਗ ਗਈ।
ਹੋਰ ਏਸੀ ਵੀ ਨਹੀਂ ਬੰਦ ਕਰਨਾ, ਕੰਬਲ ਲਿਆ ਦੋ ਨਾ। ਲੈ, ਸਰਾਣਾ ਲਈ ਪਿਆ ਦੇਖ ਲਓ। ਕਿਹਦਾ? ਚੱਕ ਲਓ ਮਾੜਾ ਜਿਹਾ। ਦੀਦੀ ਦਾ ਫੋਨ ਆ ਮੇਰੀ ਦਾ। ਲਓ ਜੀ, ਆਪਣਾ ਸਬਜ਼ੀ ਦਾ ਮਸਾਲਾ ਭੁੰਨਿਆ ਗਿਆ ਤੇ ਹੁਣ ਸਬਜ਼ੀ ਪਾਉਂਗੀ ਵਿੱਚ। ਤੇ ਆਹ ਅਦਰਕ ਲਿਆਈ ਸੀ, ਇਹ ਮੰਮੀ ਨੂੰ ਦਿੰਨੇ ਆ, ਛਿੱਲੂਗੀ ਬੈਠ ਕੇ ਹੌਲੀ ਹੌਲੀ। ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਕੇ ਡੱਬੀ 'ਚ ਪਾ ਲਾਂਗੇ, ਇਹਦਾ ਪੇਸਟ ਬਣਾ ਲਾਂਗੇ। ਠੀਕ ਹੈ ਜੀ, ਇੱਧਰ ਭਾਂਡੇ ਵਗੈਰਾ ਆਪਣੇ ਮਾਂਜੇ ਗਏ ਸੀ, ਬਸ ਆਹ ਡੱਬੀ ਰਹਿੰਦੀ ਆ ਇਕੱਲੀ। ਇਹਦੇ ਵਿੱਚ ਮੇਰਾ ਸੁੱਕਾ ਧਨੀਆ ਪਾਇਆ ਹੋਇਆ ਸੀ, ਇਹ ਖਾਲੀ ਹੋ ਗਈ, ਹੁਣ ਇਹਨੂੰ ਧੋ ਦਾਂਗੇ। ਹਾਂਜੀ।
ਮੰਮੀ, ਆ ਮੈਂਨੇ ਦਾਦੀ ਨੇ ਦਿਲਵਾਏ ਸੀ।
ਓਕੇ, ਰੱਖਿਆ ਉੱਥੇ, ਚਾਰਜ ਲਾ ਦਿਓ ਫੋਨ। ਲਓ ਜੀ, ਆਪਣਾ ਤੜਕਾ ਭੁੰਨਿਆ ਗਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਆਲੂ ਤੇ ਗੋਭੀ। ਜੋਬਨ ਕਹਿੰਦਾ, "ਮੰਮਾ, ਮੈਂ ਖੜਮੀ ਜਿਹੀ ਗੋਭੀ ਨਹੀਂ ਖਾਣੀ, ਮੈਂ ਘੁਲੀ ਹੋਈ ਗੋਭੀ ਖਾਣੀ ਆ।" ਮੈਂ ਠੀਕ ਆ ਭਾਈ, ਮੰਨ ਲੈਂਦੇ ਤੇਰੀ ਗੱਲ, ਜਿਵੇਂ ਤੈਨੂੰ ਪਸੰਦ ਆ ਉਵੇਂ ਬਣਾ ਲੈਂਦੇ ਆ। ਘੁਲੀ ਜਿਹੀ ਹੋਈ ਬਣਾਵਾਂਗੇ ਅੱਜ ਆਪਾਂ, ਖੜਮੀ ਜਿਹੀ ਨਹੀਂ ਬਣਾਉਂਦੇ ਗੋਭੀ, ਕਿਉਂਕਿ ਮੈਂ ਫੁੱਲ ਛੋਟੇ ਕੱਟੇ ਨੇ, ਪਤਲੀ ਕੱਟੀ ਆ ਗੋਭੀ। ਮੈਂ ਕਿਹਾ ਚਲੋ ਛੇਤੀ ਘੁਲ ਜੂਗੀ, ਹਨਾ। ਹੁਣ ਆਪਾਂ ਇਹਨੂੰ ਸਾਰੀ ਨੂੰ ਮਿਕਸ ਕਰ ਦਾਂਗੇ, ਮਿਕਸ ਕਰ ਦਾਂਗੇ। ਦਾਦੀ ਪੋਤਾ ਲੜੀ ਜਾਂਦੇ ਨੇ, ਜੋ ਵੀ ਸੌਂ ਗਿਆ ਉਹਨੂੰ ਠਾਲੀ ਜਾਂਦਾ। ਮਿਕਸ ਕਰਕੇ ਇਹਨੂੰ ਸਿਮ ਤੇ ਕਰਕੇ ਢੱਕ ਦੂੰਗੀ। ਫਿਰ ਮੈਂ ਵਿਹਲੀ ਆਂ, ਫਿਰ ਉਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਆਟਾ ਮੈਂ ਗੁੰਨ ਲਿਆ, ਡੱਬੇ 'ਚ ਪਾ ਲਿਆ ਆਟਾ ਗੁੰਨ ਕੇ। ਚੱਕੋ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ। ਲਓ ਜੀ ਗਾਇਸ, ਰੋਟੀ ਖਾ ਲਓ, ਆਜੋ। ਗਰਮ ਗਰਮ ਰੋਟੀ ਬਣ ਕੇ ਤਿਆਰ ਆ ਤੇ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਜੋਵੀ ਦੀ ਪਲੇਟ ਵੀ ਰੈਡੀ ਆ।
ਪਲੇਟ ਦਿਖਾਵਾਂ ਤੁਹਾਨੂੰ, ਡਰ ਜਾਓਗੇ ਦੇਖ ਕੇ। ਇਹ ਦੇਖੋ, ਇਹ ਸਬਜ਼ੀ ਮੈਂ ਪਾਈ।
ਜੋਵੀ ਕਹਿੰਦਾ, "ਮੰਮਾ, ਮੈਂ ਅੱਜ ਘੁਲੀ ਹੋਈ ਸਬਜ਼ੀ ਖਾਣੀ ਹੈ ਗੋਭੀ ਦੀ, ਮੈਂ ਖੜਮੀ ਜਿਹੀ ਸਬਜ਼ੀ ਨਹੀਂ ਖਾਣੀ।" ਮੈਂ ਨਾ ਫੁੱਲ ਅਲੱਗ ਹੁੰਦੇ ਨੇ, ਆਲੂ ਅਲੱਗ ਹੁੰਦੇ ਨੇ, ਦਿਸਦੇ ਹੁੰਦੇ ਨੇ ਇਦਾਂ। ਖੜਮੀ ਜਿਹੀ ਸਬਜ਼ੀ ਬਣਾਉਣੀ ਹੁੰਦੀ ਹੈ।
ਆ ਕੌਲੀ 'ਚ ਦੇਸੀ ਘਿਓ ਪਿਆ ਸੀ, ਮੈਂ ਤਾਂ ਸਾਰਾ ਹੀ ਪਲਟਾਤਾ ਇਹ 'ਚ।
ਹੁਣ ਇਹ ਰੋਟੀਆਂ ਦੇ ਥੱਲੇ ਜਾਈ ਜਾਂਦਾ। ਇੱਕ ਪਿਆਜ਼ ਲਿਆ ਜੋਵੀ ਨੇ ਸਾਬਤ।
ਦੇਖੋ, ਤੈਰੀ ਜਾਂਦਾ।
ਫਿਰ ਮੈਂ ਅੱਜ ਘੁਲੀ ਹੋਈ ਗੋਭੀ ਬਣਾਈ ਆ ਬਈ। ਇਹ ਬਣਦੀ ਆ ਪਾਕਿਸਤਾਨੀ ਸਟਾਈਲ ਗੋਭੀ।
ਹੈਂ?
ਜਿਹੜੇ ਆਪਣੇ ਪਾਕਿਸਤਾਨ ਦੇ ਲੋਕ ਨੇ ਨਾ, ਉਹ ਇਦਾਂ ਘੁਲੀ ਹੋਈ ਗੋਭੀ ਬਣਾਉਂਦੇ ਨੇ। ਕਿੱਥੇ ਰੱਖਤੀ ਆਂ?
ਪਤਾ ਨਹੀਂ।
ਆਹ ਦੋ ਡੱਬੀਆਂ ਪੈਨਸਲਾਂ ਦੀ ਲਿਆ ਕੇ ਦਿੱਤੀਆਂ ਨੇ ਤੁਹਾਨੂੰ, ਇਹਨਾਂ 'ਚ ਪੈਨਸਲ ਇੱਕ ਵੀ ਨਹੀਂ ਹੈਗੀ ਦੋਨਾਂ 'ਚ। ਕਿੱਥੇ ਨੇ ਪੈਨਸਲਾਂ?
Come with me, come with me.
ਆ ਵੀ ਇਹਨਾਂ 'ਚੋਂ ਨਿਕਲੇ ਨੇ?
ਹਾਂ, ਆ ਵੀ ਇਹ ਚੋਂ ਨਿਕਲੇ ਨੇ।
ਇਹ ਦੋ ਮੈਨੂੰ ਫੜਾ ਦੇ, ਮੈਂ ਰੱਖਦਾਂ ਇਹਨਾਂ ਨੂੰ ਸਾਂਭ ਕੇ। ਪੈਨਸਲਾਂ ਡੱਬੀਆਂ 'ਚ ਪਾ ਕੇ ਰੱਖ ਸਾਰੀਆਂ।
ਨਾ, ਮੈਂ ਤਾਂ ਖੇਲਣਾ।
ਖੇਲਣਾ ਨਹੀਂ ਹੈਗਾ, ਪੈਨਸਲਾਂ ਨਾਲ ਕੌਣ ਖੇਡਦਾ ਹੁੰਦਾ?
ਉਹ ਲਾ ਕੰਧ ਤੇ ਵੀ ਖੇਡਦਾ।
ਕਿੱਥੇ ਨੇ? ਇਹਨੂੰ ਦੇ ਦੇ, ਡੱਬੀਆਂ 'ਚ ਪਾ ਦੇ। ਉੱਥੇ ਬੈੱਡ ਤੇ ਬਹਿ ਜਾ, ਇਹਨੂੰ ਫੜਾ ਦੇ ਸਾਰੀਆਂ, ਉਰੇ ਬੈੱਡ ਤੇ ਬਹਿ ਕੇ ਡੱਬੀਆਂ ਦੇ ਵਿੱਚ ਪਾ ਦੂਗਾ।
ਕੰਮ ਕਰਨਾ।
ਦੁਖੀ ਕੀਤਾ ਪਿਆ ਇਹਨਾਂ ਨੇ। ਆ ਸੀਗੀਆਂ ਸੋਹਮ, ਉਹ ਚ ਪਾ ਦੇ, ਆ ਵੀ ਪਾ ਦੇ, ਸ਼ਾਰਪਨਰ ਵੀ ਪਾ ਦੇ।
ਓਏ ਬਸ।
ਬਸ ਇੰਨੀਆਂ ਕੀਤੀ ਦੋ ਡੱਬੀਆਂ ਚ।
ਜਿਹੜੇ ਮੇਰੇ ਵੀਰ ਭੈਣ ਭਾਈ ਕਮੈਂਟ ਕਰਦੇ ਨੇ, ਬਹੁਤ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਸਤਿ ਸ੍ਰੀ ਅਕਾਲ। ਹੋਰ ਭਾਈ ਸਾਰੇ ਠੀਕ ਠਾਕ ਹੋਵੋਗੇ? ਵਧੀਆ। ਤੇ ਬਾਕੀ ਹੋਰ ਤਾਂ ਹੁਣ ਘਰ 'ਚ ਜਿਹੋ ਜਿਹਾ ਹਾਲਾਤ ਅਜੇ ਚੱਲਦੇ ਨੇ, ਉਹ ਠੀਕ ਨਹੀਂ ਹੈਗੇ ਬਿਲਕੁਲ ਵੀ। ਮਾੜੇ ਨੇ ਤਾਂ ਮਾੜਾ ਬੋਲੀ ਹੋ ਜਾਣਾ। ਜੇ ਉਹ ਆਪ ਮਾੜਾ ਬੰਦਾ ਤਾਂ ਦੂਜੇ ਨੂੰ ਵੀ ਮਾੜਾ ਹੀ ਸਮਝੂਗਾ। ਜ਼ਿੰਦਗੀ 'ਚ ਇਹੋ ਜਿਹਾ ਕੁਛ ਨਾ ਅਸੀਂ ਕਰਿਆ, ਨਾ ਕਰਨ ਦਈਏ। ਸਾਡੇ ਤਾਂ ਸਾਰੇ ਰਿਸ਼ਤੇਦਾਰਾਂ 'ਚ ਬਦਨਾਮੀ ਕਰਤੀ ਇਹ ਬੰਦੇ ਨੇ। 35 ਸਾਲਾਂ 'ਚ ਨਹੀਂ ਤੀ ਇਹੋ ਜਿਹਾ ਕੁਛ ਹੋਇਆ ਜਿਹੋ ਜਿਹਾ ਕੁਛ ਇਹਦਾ ਦਿਮਾਗ ਘੁੰਮ ਗਿਆ। ਸਾਰੇ ਰਿਸ਼ਤੇਦਾਰਾਂ 'ਚ ਪਹਿਲੇ ਨੰਬਰ 1 ਰਿਕਾਰਡ ਕਰਤਾ ਵੀ ਹਾਂ, ਮਾਂਗਟਾਂ ਦਾ ਪਰਿਵਾਰ ਇਹੋ ਜਿਹਾ ਹੁੰਦਾ ਸਾਰੇ ਰਿਸ਼ਤੇਦਾਰਾਂ 'ਚ। ਇਹਨੂੰ ਅਕਲ ਤੇ ਪਤਾ ਨਹੀਂ ਕੀ ਪੜਦਾ ਪਿਆ। ਮੈਂ ਬਹੁਤ ਉਹ ਕਰਦੀ ਹੁੰਦੀ ਸੀ, ਮੈਨੂੰ ਇਹ ਤੇ ਯਕੀਨ ਤੀ ਵੀ ਇਹ ਬੰਦਾ ਗਲਤ ਨਹੀਂ ਹੋ ਸਕਦਾ, ਮੇਰੇ ਘਰ ਵਾਲਾ ਮੇਰੇ ਤੋਂ ਦੂਰ ਨਹੀਂ ਹੋ ਸਕਦਾ, ਪਰ ਇਹਨੇ ਮੈਨੂੰ ਦਿਖਾਤਾ। ਤਿੰਨ ਵਾਰੀ ਤਾਂ ਮੈਂ ਫੜ ਲਿਆ ਇਹ ਉੱਤੋਂ। ਕੁਛ ਸਾਡੇ ਪਹਿਲਾਂ ਗਵਾਂਢ 'ਚ ਤੀ, ਫਿਰ ਉਦੋਂ ਬਾਅਦ ਸੈਂਸੀਆਂ ਵਾਲੇ ਮਹੱਲੇ 'ਚ ਤੀ ਇਹ, ਉੱਥੇ ਵੀ ਫੜਿਆ। ਆ ਤੀਜਾ ਤਾਂ ਹੁਣ ਜਮੇ ਹੀ ਸੈਂਦ ਕੇ ਫੜ ਲਿਆ, ਹੁਣ ਸੈਂਦ ਕੇ ਰੱਖੀ ਬੈਠਾ, ਕਿਉਂਕਿ ਇਹਨੂੰ ਰਿਸ਼ਤੇਦਾਰਾਂ ਦੇ ਵੀ ਕੋਈ ਡਰ ਹੀ ਨਹੀਂ। ਜਿਹੜਾ ਆਪਣੀ ਮਾਂ ਦੀ ਥਾਲੀ ਰੋਟੀ ਵਗਾ ਕੇ ਮਾਰ ਸਕਦਾ ਹੈ, ਹੈਂ, ਆਪਦੇ ਪਰਿਵਾਰ ਨੂੰ ਛੱਡ ਸਕਦਾ ਹੈ, ਉਹ ਦੂਜੀ ਜਨਾਨੀ ਦਾ ਵੀ ਕੀ ਬਣੂਗਾ? ਉਹਦਾ ਵੀ ਇਹ ਕਿੱਥੋਂ ਬਣ ਜੂਗਾ ਜਾਂ ਸਾਡਾ ਨਹੀਂ ਬਣਿਆ? ਉਹ ਜੇ 2 ਮਿੰਟ ਕਿਸੇ ਨਾਲ ਗੱਲ ਕਰਨ ਲੱਗ ਜੂ, ਭੈਣ ਮੇਰੀਏ, ਉਹ ਵੀ ਤੂੰ ਵੀ ਸੋਚ ਲੈ, ਘਰ ਵਾਲੀਏ, ਤੂੰ ਵੀ ਸੋਚ ਲੈ, ਤੇਰੇ ਵੀ ਯਾਰ ਬਣਨਗੇ। ਤੂੰ ਦੇਖੀ ਸਹੀ, ਤੇਰਾ ਹਜੇ 4 ਕੁ ਮਹੀਨਿਆਂ ਦਾ ਹੀ ਪਿਆਰ ਆ ਇਹ, ਤੂੰ ਦੇਖੀ ਤੇਰੇ ਯਾਰ ਥੱਲੇ ਕਿਵੇਂ ਬਣਾਉਂਦਾ ਇਹ। ਤੈਨੂੰ ਕੰਮ ਵਾਲੀ ਕਹਿ ਕੇ ਰੱਖ ਰੱਖਿਆ। ਕੰਮ ਵਾਲੀ ਹੁੰਦੇ ਨੇ 2 ਘੰਟਿਆਂ ਦਾ ਕੰਮ ਆ, ਇੰਨੀਆਂ ਕਿੰਨੀਆਂ ਕੁ ਰੋਟੀਆਂ ਨੇ, ਇੰਨੇ ਕਿੰਨੇ ਕੁ ਕੱਪੜੇ ਰੋਜ਼ ਦੇ ਹੁੰਦੇ ਨੇ। ਮੇਰੇ ਹੁੰਦੇ ਤਾਂ ਕਦੇ ਕੱਪੜੇ ਹੁੰਦੇ ਨਹੀਂ ਤੀ। ਹੈਂ, ਕੱਪੜੇ ਕਿੰਨੇ ਕੁ ਹੁੰਦੇ ਨੇ? ਹਫ਼ਤੇ ਬਾਅਦ ਕੱਪੜੇ ਹੁੰਦੇ ਨੇ। ਮੇਰੇ ਹੁੰਦੇ ਤਾਂ 12-12 ਵਜੇ ਤੱਕ ਤਾਂ ਉੱਠਦਾ ਨਹੀਂ ਹੈ, ਰੋਟੀ ਨਹੀਂ ਖਾਂਦਾ ਤੀ। ਕਿਉਂ, ਮੈਂ ਕਿਹੜਾ ਬਣਾ ਕੇ ਦਿੰਦੀ? 35 ਸਾਲਾਂ 'ਚ ਮੈਂ ਕਿਹੜਾ ਇਹਦੇ ਕਦੇ ਕੱਪੜੇ ਪ੍ਰੈਸ ਕਰੇ ਸੀ? ਸਾਰੀ ਜ਼ਿੰਦਗੀ ਦੀ ਐਂ ਲੰਘ ਗਈ ਖਾਂਦੇ ਪੀਂਦੇ। ਪਿਸ਼ਾਬ ਇਹ ਵਿੱਚ ਕਰ ਲੈਂਦਾ ਦਾਰੂ ਪੀ ਕੇ। ਹੁਣ ਦੇਖੀ ਤੂੰ ਸਾਂਭੇਂਗੀ ਕਿਵੇਂ ਕਰੇਂਗੀ, ਮੈਂ ਦੇਖ ਲੂੰਗੀ ਤੈਨੂੰ ਵੀ ਜਦ ਤੂੰ ਸਾਂਭ ਲੇਂਗੀ ਇਹਨੂੰ। ਪਿਸ਼ਾਬ ਕਰ, ਪਰ ਦਾਰੂ ਹੀ ਤਾਂ ਬੰਦ ਕਰ ਦੇਣੀ। ਮੇਰੇ ਤੇ ਤਾਂ ਕਹੇ ਤੋਂ ਤੈਨੂੰ ਛੱਡੀ ਨਹੀਂ। ਹੁਣ ਭਾਈ ਤੂੰ ਬੰਦ ਕਰਾ ਦੇ, ਤੂੰ ਕਰ ਸਕਦੀ ਆ, ਤੇਰੀ ਜ਼ਿੰਮੇਵਾਰੀ ਹੈ। ਤਾਂ ਇਹਨੇ ਕੁੱਟ-ਕੁੱਟ ਕੇ ਮੇਰੇ ਦੰਦ ਕੱਢੇ ਪਏ ਨੇ, ਹੁਣ ਇਹਨੂੰ ਮੈਂ ਸੋਹਣੀ ਨਹੀਂ ਲੱਗਦੀ। 35 ਸਾਲਾਂ ਦੀ ਸੋਹਣੀ ਲੱਗਦੀ ਤੀ, ਜੇ ਨਹੀਂ ਸੋਹਣੀ ਲੱਗਦੀ ਤੀ ਉਦੋਂ ਹੀ ਛੱਡ ਦਿੰਦਾ। ਆਹ ਕੰਜਰਖਾਨੇ ਨਾ ਕਰਦਾ, ਆਹ ਰਿਸ਼ਤੇਦਾਰਾਂ 'ਚ ਤਾਂ ਨਾ ਬਦਨਾਮੀਆਂ ਹੁੰਦੀਆਂ ਸਾਡੀਆਂ। ਨਵੇਂ ਕੰਮ ਕਰ ਲਈ, ਕਿੰਨਾ ਕੁ ਚਿਰ ਕਰੂਗਾ?
ਕਿੰਨਾ ਕੁ ਚਿਰ ਕਰੂ? ਆਖਰ ਤਾਂ ਛਿੱਤਰ ਪੈਣੇ ਹੀ ਪੈਣੇ ਨੇ, ਜਿੱਥੇ ਮਰਜ਼ੀ ਭੱਜ ਲਵੇ। ਇਹ ਕਹਿੰਦਾ ਕਦੇ ਕਿਸੇ ਨੇ ਕਰਵਾਤਾ, ਕਦੇ ਕਿਸੇ ਨੇ ਕਰਵਾਤਾ। ਜਿੱਦਣ ਮੇਰੇ ਵਰਗਾ ਕੋਈ ਉਹ ਕਹਿੰਦਾ ਮਾੜਾ ਚੰਗਾ, ਫਿਰ ਇਹ ਕਹਿੰਦਾ ਵੀ ਮੈਨੂੰ ਕੁਛ ਉਹ ਕਹਿੰਦੇ ਨੇ। ਹਜੇ ਤੂੰ ਚੜ੍ਹਿਆ ਲੋਕਾਂ ਦੇ ਹੱਥਾਂ ਤੇ, ਚੜ੍ਹ ਜਾ, ਜਿੰਨਾ ਮਰਜ਼ੀ ਚੜ੍ਹ ਜਾ, ਜਿੱਥੇ ਮਰਜ਼ੀ ਭੱਜ ਲੈ। ਪਰ ਜਿਹੜੀ ਵਿਚਾਰੀ ਆ ਸਹੇਲੀਆਂ ਨਾ, ਇਹਦਾ ਵੀ ਦੇਖੀ ਤੂੰ ਜੁੱਤ ਪਤਾਣ ਕਿਵੇਂ ਕਰੇਗਾ। ਮੈਨੂੰ ਤਾਂ ਖਸਮ ਥੱਲੇ ਪਰਖਦਾ ਸੀ ਜਦ ਮੈਂ ਕਿਸੇ ਨੂੰ ਭੈਣ ਭਾਈ ਨੂੰ ਬੁਲਾਉਂਦੀ ਸੀ। ਤੇਰੇ ਮੂੰਹ ਹੀ ਚੜੇ, ਤੂੰ ਗੰਦਾ ਸੀ, ਤਿੰਨ ਥਾਵੇਂ ਤੈਨੂੰ ਮੈਂ ਫੜ ਲਿਆ ਉਤੋਂ। ਹੈਂ, ਹੁਣ ਮੈਨੂੰ ਪਤਾ ਲੱਗਾ, ਮੈਂ ਤਾਂ ਬੌਲੀ ਤੀ, ਮੈਨੂੰ ਤਾਂ 35 ਸਾਲਾਂ ਦਾ ਪਤਾ ਹੀ ਨਹੀਂ ਤੀ। ਮੈਨੂੰ ਕਹਿੰਦਾ ਮੈਂ ਆਇਆ 2 ਘੰਟੇ ਫਲਾਣੇ ਨੇ ਕਢਾ ਲਿਆ। ਮੈਨੂੰ ਕੀ ਪਤਾ ਵੀ ਤੂੰ ਇੰਨਾ ਜਨਾਨੀ ਬਾਜ਼ ਤੀਗਾ। ਮੈਨੂੰ ਤਾਂ ਤੇਰਾ ਹੁਣ ਪਤਾ ਲੱਗਿਆ ਵੀ ਤੂੰ ਇੰਨਾ ਗੰਦਾ ਬੰਦਾ ਨਿਕਲ ਗਿਆ ਸਾਡੇ ਇਹੋ ਜਿਹੇ ਸਾਰੇ ਖਾਨਦਾਨ ਚੋਂ। ਆਪਣੇ ਖਾਨਦਾਨ, ਮੇਰੇ ਸਹੁਰਿਆਂ ਘਰ ਵੀ, ਮੇਰੇ ਪੇਕਿਆਂ ਘਰ ਵੀ ਇਹੋ ਜਿਹਾ ਖਾਨਦਾਨ 'ਚ ਬੰਦਾ ਨਹੀਂ ਸੀ ਕੋਈ, ਜਿੰਨਾ ਇਹ ਬੰਦਾ ਗੰਦਾ ਨਿਕਲ ਗਿਆ। ਮੇਰੇ ਪੁੱਤਾਂ ਨੂੰ ਵੀ ਲਾਜ ਲੱਗ ਗਈ। ਮੈਨੂੰ ਤਾਂ ਜਿਹੜੀ ਲੱਗਣੀ ਤੀ ਲੱਗਣੀ ਤੀ, ਮੈਂ ਤਾਂ ਨਿਕਲਣ ਜੋਗਾ ਨਹੀਂ ਛੱਡਿਆ। ਮੈਂ ਤਾਂ ਕਹਿੰਦੀ ਜਿਹੜਾ ਕੋਈ ਮੇਰਾ ਭੈਣ ਭਾਈ ਹੈ ਨਾ, ਇਹਨੂੰ ਬੁਲਾਵੇ ਨਾ ਗੰਦੇ ਬੰਦੇ ਨੂੰ, ਕਿਉਂਕਿ ਮੇਰੇ ਰਿਸ਼ਤੇਦਾਰੀ ਤੁਹਾਡੀ ਮੇਰੇ ਨਾਲ ਭੈਣ ਭਾਈਆਂ ਵਾਲੀ ਸੀਗੀ। ਮੈਂ ਕੱਲ੍ਹ ਵੀ ਬਲੌਗ 'ਚ ਇਹੀ ਬੋਲਿਆ ਸੀ ਵੀ ਤੁਹਾਡੇ ਨਾਲ ਸੀਗੀ। ਹੁਣ ਇਹਨੂੰ ਐਂ ਸਿੱਧਾ ਕਹੋ ਵੀ ਸਾਡੀ ਲੋਕਾਂ ਕੋਲੇ ਕਹਿੰਦਾ ਤੇਰੀ ਨਵੀਂ ਭੂਆ, ਤੇਰੀ ਨਵੀਂ ਆਂਟੀ, ਉਹ ਮੈਨੂੰ ਸੁਨੇਹੇ ਨਹੀਂ ਦਿੰਦੇ ਕਿਤੇ ਆ ਕੇ। ਜੇ ਕਹੇ ਵੀ ਮੈਨੂੰ ਕੋਈ ਸੁਨੇਹਾ ਨਹੀਂ ਦਿੰਦਾ, ਮੈਨੂੰ ਦੱਸਦੇ ਨੇ ਸਾਰੇ ਵੀ ਐਂ ਬੋਲਦਾ, ਤੇਰੀ ਨਵੀਂ ਆਂਟੀ ਆ ਗਈ। ਕਹਿੰਦੀ ਅਸੀਂ ਮੁੜ ਕੇ ਪੁੱਛਣ ਤਾਂ ਲੱਗਦੇ ਤੀ। ਕਹਿੰਦੀ ਜਿੱਦਣ ਆਂਟੀ ਤੂੰ ਇਕੱਠ ਕਰੇਂਗੀ ਨਾ, ਉਦਣ ਇਹਨੂੰ ਦੱਸਾਂਗੇ ਵੀ ਕਿਵੇਂ ਹਾਂ ਨਵੀਂ ਆਂਟੀ ਕਿਵੇਂ ਕਹਿੰਦੇ ਹੁੰਦੇ ਨੇ। ਸਾਨੂੰ ਵੀ ਕਹਿੰਦੀ ਪਤਾ ਵੀ ਸਾਡੀ ਭੈਣ ਜਾਂ ਸਾਡੀ ਆਂਟੀ ਜਾਂ ਸਾਡੀ ਭੂਆ ਜੀ ਕਹੇ ਜਿਹੇ ਨੇ। ਫਿਰ ਇਹਨੂੰ ਇਹਦਾ ਕੱਢਾਂਗੇ ਜਲੂਸ ਸਮਾਰ ਕੇ। ਕਹਿੰਦੀ ਹਜੇ ਕੁਛ ਨਹੀਂ ਇਹਨੂੰ ਕਹਿੰਦੇ ਅਸੀਂ, ਸਾਨੂੰ ਬੋਲੀ ਜਾਵੇ। ਲੋਕਾਂ ਕੋਲ ਕਹਿੰਦਾ ਨਵੀਂ ਆਂਟੀ ਆ ਗਈ, ਨਵੀਂ ਆ ਗਈ। ਉਹ ਫਲਾਂ ਨਾਨਕਸਰ ਕੰਨੀ ਜਾ ਕੇ ਜਿੱਥੇ 9 ਸਾਲ ਰਹੇ ਆ, ਉੱਥੇ ਜਾ ਕੇ ਬਹਿੰਦਾ। ਉਹਨਾਂ ਨੂੰ ਕਿਹੜਾ ਪਤਾ ਜੇ ਵੀ ਕੀ ਕਹਿ ਰਿਹਾ, ਵੀ ਇਹ ਕੀ ਕਰਤੂਤਾਂ ਉਹਨਾਂ ਦੇ। ਦਾਰੂ ਪੀ ਪੀ ਰੱਜ ਬਹਿ ਕੇ ਭੈਣ ਪੁੱਤ ਉੱਤੋਂ ਭੈਣ ਪੁੱਤ, ਭੈਣ ਪੁੱਤ, ਭੈਣ ਪੁੱਤ, ਵਿੱਚੋਂ ਕਾਲ ਗਲਤ ਦੇਖਦਾ ਨਿਗਾਹ ਨਾਲ, ਅੱਖਾਂ ਐ ਮਟਕਾਉਣ ਲੱਗ ਜਾਂਦੇ ਆ, ਦੋ ਘੁੱਟਾਂ ਮੂੰਹ ਦਾਰੂ ਚੜ੍ਹੀ ਹੁੰਦੀ ਆ। ਮੈਂ ਤਾਂ ਕਹਿੰਦੀ ਹੁਣ ਦੇਖੇ ਜਦੋਂ ਵਿੱਚ ਮੂਤੂਗਾ, ਜਦ ਰਸੋਈ 'ਚ ਜਾ ਕੇ ਪਿਸ਼ਾਬ ਕਰੂਗਾ ਰੱਜਿਆ ਹੋਇਆ ਦਾਰੂ ਦਾ ਨਾ, ਫਿਰ ਇਹ ਜਨਾਨੀ ਨੂੰ ਮੈਂ ਪੁੱਛੂੰ ਵੀ ਹੁਣ ਸਾਂਭ, ਨਾਲੇ ਭੈਣ ਚੋਦ ਨਾਲੇ ਕੁੱਤੀਆਂ ਗਾਲਾਂ ਕੱਢੂਗਾ ਨਾ ਰਾਤ ਨੂੰ, ਫੇਰ ਪਤਾ ਲੱਗੂਗਾ ਇਹਨੂੰ ਵੀ ਕਿਵੇਂ ਕੱਢਦੇ ਹੁੰਦੇ ਨੇ ਗਾਲਾਂ। ਇਹ ਤਾਂ ਮੈਂ ਹੀ ਕੱਟ ਗਈ ਇਹਦੇ ਨਾਲ। ਮੈਂ ਆਪਦੇ ਪੇਕਿਆਂ ਨੂੰ ਨਾ 15-16 ਵਾਰ ਐਂ ਸਿੱਟ ਸਿੱਟ ਜਾਂਦੀ ਰਹੀ ਹਾਂ ਵੀ ਨਾ ਮੇਰੇ ਮਾਂ-ਬਾਪ ਦੀ ਲਾਜ ਹੈ, ਨਾ ਲਾਜ ਆ। ਮੈਂ ਪਰ ਸਿਦਕ ਤੇ ਆਪਦੇ ਤੇ, ਇਹਨੇ ਸਿਦਕ ਡੋਲਤਾ। ਮੈਂ ਅੱਜ ਵੀ ਪਰਮਾਤਮਾ ਕੰਨੀਓਂ ਸਹੀ ਆ, ਮੇਰੇ ਪਰਿਵਾਰ ਵੱਲੋਂ ਵੀ ਸਹੀ ਆ ਮੈਂ, ਠੀਕ ਹੈ। ਮੇਰੇ ਬੱਚਿਆਂ ਨੂੰ ਕੋਈ ਜ਼ਿੰਦਗੀ 'ਚ ਲਾਂਭਾ ਨਹੀਂ ਹੈਗਾ, ਪਰ ਇਸ ਕੰਜਰ ਨੇ ਮੇਰਾ ਇੰਨਾ ਨੀਵਾਂ ਮੈਨੂੰ ਦਿਖਾਤਾ ਇਹਨੇ ਸਾਰੀ ਧੂਰੀ ਦੇ ਵਿੱਚ। ਮੈਂ ਸਿਰ ਕੱਢ ਸੀ, ਇਹ ਕੁੱਤੇ ਨੇ ਦਿਖਾਤਾ। ਅਗਲੇ ਸਾਰੀਆਂ ਕਹਿੰਦੀਆਂ ਨੇ ਵੀ ਤਿੰਨ ਚਾਰ ਚਾਰ ਥਾਵੇਂ ਤਾਂ ਦੱਸਿਆ ਵੀ ਨਿਕਲ ਗਿਆ, ਇਹ ਕਰਦਾ ਇਹ ਜਨਾਨੀ ਪਣਾ।
ਹੁਣ ਇਹ ਜਨਾਨੀ ਵਾਸਤੇ 60 ਸਾਲ ਦਾ ਹੋ ਕੇ ਤੂੰ ਜਵਾਨੀ ਵੇਲੇ ਕਰ ਲੈਂਦਾ ਇਹੋ ਜਿਹਾ ਕੁੱਤਖਾਨਾ, ਫਿਰ ਤਾਂ ਮੈਂ ਮੰਨ ਜਾਂਦੀ, ਮੇਰਾ ਵੀ ਕੋਈ ਹੀਲਾ ਬਣ ਜਾਂਦਾ ਹੋਰ। ਮੈਨੂੰ ਕਹਿਣਾ ਤੂੰ ਖਸਮ ਥੱਲੇ ਕਰਦੀ ਆ ਫਲਾਣੇ, 35 ਸਾਲ 'ਚ ਮੈਨੂੰ ਇਹੀ ਪੱਲੇ ਪਾਇਆ, ਕੋਈ ਘਰ ਨਹੀਂ ਲੈ ਕੇ ਦਿੱਤਾ, ਕੋਈ ਬਾਰ ਨਹੀਂ ਲੈ ਕੇ ਦਿੱਤਾ, ਕੋਈ ਟੂਮਾ ਨਹੀਂ ਲੈ ਕੇ ਦਿੱਤਾ, ਕੋਈ ਕੱਪੜਾ ਨਹੀਂ ਵਧੀਆ ਪਾਇਆ। ਸਾਰੀ ਧੂਰੀ ਜਾਣਦੀ ਆ, 20 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ, ਸਾਰੀ ਜ਼ਿੰਦਗੀ 'ਚ ਤਾਂ ਮੈਨੂੰ ਕੁਛ ਨਹੀਂ ਲੈ ਕੇ ਦਿੱਤਾ। ਹੁਣ ਆਉਣ ਵਾਲੀ ਨੂੰ ਇਹਨੂੰ ਦੇਖ ਲਾਂਗੇ, ਤੂੰ ਕੋਠੀ ਲੈ ਕੇ ਦੇ ਦੇਂਗਾ ਜਾਂ ਇਹਨੂੰ ਕੁਛ ਨਾਂ ਕਰਾ ਦੇਂਗਾ? ਕੁਛ ਫੋਕੀ ਬੜਾ ਮਾਰਨੀਆਂ ਨੇ। ਮੈਂ ਤਾਂ ਇਹੀ ਕਹੂੰਗੀ ਵੀ ਭਾਈ ਤੂੰ ਆਪਦਾ ਬਚ ਕੇ ਰਹੀਂ। ਮੈਂ ਤਾਂ ਕਹਿੰਦੀ ਤੂੰ ਬੇਸਬਰੀ ਹੈ, ਜੇਠ ਨੂੰ ਛੱਡ ਕੇ ਤੂੰ ਫੌਜੀ ਦੇ ਕੀ ਕਰਨ ਆ ਗਈ ਹੈਂ? ਕੰਮ ਦਾ ਬਹਾਨਾ, ਕੰਮ ਹੁੰਦਾ 2 ਘੰਟੇ ਦਾ, 3 ਦਾ ਹੋ ਜੂ। ਇੰਨਾ ਕਿੰਨੀਆਂ ਕੁ ਰੋਟੀਆਂ ਨੇ, ਭਾਈ ਕਿੰਨਾ ਲੰਗਰ ਆ ਜਿਹੜਾ ਤੂੰ ਸ਼ਾਮ ਨੂੰ 4 ਵਜੇ 4:30 ਜਾਂਦੀ ਆ, 8 ਵਜੇ ਦੀ ਆ ਕੇ, ਨਾਲੇ ਤੈਨੂੰ ਲੈਣ ਜਾਂਦਾ ਨਾ ਉਹ ਕਰਦਾ। ਸਾਰਿਆਂ ਨੇ ਤਾਂ ਮੇਰੇ ਬਦਨਾਮੀ ਕਰਤੀ। ਇੰਨਾ ਤਾਂ ਮੋਟਰਸਾਈਕਲਾਂ ਤੇ ਮੈਨੂੰ ਤਾਂ ਮਿੰਟ 'ਚ ਲਿਜਾ ਕੇ ਤੂੰ ਘਰੇ ਛੱਡ, ਮੈਨੂੰ ਤਾਂ ਕੈਦ ਬਣਾ ਰੱਖਿਆ ਤੀ। ਮੈਂ ਆਪਦੇ ਬੱਚਿਆਂ 'ਚ ਰਹਿਣ ਗਿੱਝੀ ਆ, ਮੈਂ ਸੋਚਦੀ ਆ ਵੀ ਮੇਰੇ ਪੋਤੇ ਪੋਤੀਆਂ ਕੋਲੇ ਰਹਾਂ। ਹੈਂ, ਤੂੰ ਰਹਿਣ ਗਿੱਝਿਆ ਕੱਲਾ। ਹੁਣ ਕੱਲਾ ਦਾ ਭਾਈ ਪਰਿਵਾਰ 'ਚ ਰਹਿਣ ਕੋਈ ਜਾਣਦਾ ਨਹੀਂ, ਕਿਉਂਕਿ ਪਿਛਲੀ ਅਵਸਥਾ ਆ ਗਈ। ਮੈਂ ਤਾਂ ਪੋਤਿਆਂ 'ਚ ਰਹੂੰ, ਪੋਤੀ 'ਚ ਰਹੂੰ, ਮੈਂ ਆਪਦੇ ਬੱਚਿਆਂ 'ਚ ਰਹੂੰਗੀ। ਜੇ ਤਾਂ ਮਤਲਬ ਕਿ ਇਹੀ ਕੁੱਤਖਾਨਾ ਕੀਤਾ, ਤੈਨੂੰ ਕੀ ਨਹੀਂ ਤੀ ਮਿਲਦਾ? ਰੋਟੀ ਪਾਣੀ ਤੈਨੂੰ ਬੈਠਿਆਂ ਨੂੰ ਮਿਲਦਾ ਤੀ। ਇਹ ਤਾਂ ਤੈਂ ਲਿਆਉਣ ਦੀ ਮਾਰੀ ਜਨਾਨੀ ਬਹਾਨਾ ਭਾਲਿਆ ਇੱਕ। ਕੋਈ ਕਲੇਸ਼ ਨਹੀਂ ਹੋਇਆ, ਕੋਈ ਕਿਸੇ ਨੇ ਕੁਛ ਨਹੀਂ ਕਿਹਾ, ਤੈਨੂੰ ਮਾੜਾ ਨਹੀਂ ਕਿਹਾ। ਤੈਨੂੰ ਇਹੀ ਕਿਹਾ ਤੇ ਵੀ ਭਾਈ 4 ਦਿਨ ਚੱਲ ਇੱਥੇ ਬਹਿ ਜਾ ਕਰ, ਆਪਾਂ ਦਿਨੇ ਮੈਂ ਤੇਰੇ ਕੋਲੇ ਆ ਜਾ ਕਰੂੰ, ਰੋਟੀ ਪਾਣੀ ਬਣਾਉਂ ਤੇਰਾ, ਸ਼ਾਮ ਨੂੰ ਮੈਂ ਚੱਲ ਬੱਚਿਆਂ 'ਚ ਬਹਿ ਜਾ ਕਰੂੰ। ਉਹ ਤੈਨੂੰ ਬੱਚੇ ਨਾ ਪਿਆਰੇ ਹੋਏ। ਸਾਰੀ ਉਮਰ 'ਚ ਤੈਂ ਆਪਦੇ ਪੁੱਤਾਂ ਦਾ ਨਹੀਂ ਕੀਤਾ, ਪੋਤਿਆਂ ਦਾ ਨਹੀਂ ਕੀਤਾ, ਘਰ ਵਾਲੀ ਦਾ ਨਹੀਂ ਕੀਤਾ। ਅੱਜ ਜਿਹੜੀ ਲਿਆਂਦੀ ਆ ਇਹਦਾ ਕੀ ਸਵਾੜ ਆਏਗਾ ਤੂੰ? 35 ਸਾਲ ਦੀ, ਤੈਨੂੰ ਸ਼ਰਮ ਨਹੀਂ ਆਉਂਦੀ? 60 ਸਾਲ ਦੇ ਨੂੰ ਸਾਰੇ ਰਿਸ਼ਤੇਦਾਰਾਂ 'ਚ ਤੈਂ ਥੂ ਥੂ ਕਰਵਾਤੀ। ਨਾਲੇ ਗਾਲਾਂ ਕੱਢਦੇ ਨੇ ਅਗਲੇ ਵੀ ਹੈਂ ਆ ਕੰਜਰ ਨੇ ਕੀ ਕੀਤਾ, ਕਿਸੇ ਰਿਸ਼ਤੇਦਾਰ 'ਚ ਇਹੋ ਜਿਹਾ ਕੰਮ ਹੋਇਆ ਨਹੀਂ ਤੀ ਜਿਹੋ ਜਿਹਾ ਤੈਂ ਜਲੂਸ ਕੱਢਿਆ ਸਾਡਾ। ਸਾਰਿਆਂ ਨੂੰ ਤਾਂ ਬੈਠਣ ਜੋਗਾ ਨਹੀਂ ਛੱਡਿਆ। ਹੈਂ, ਜੇ ਤੂੰ ਐਂ ਕਰੇ ਦੇਖੀ ਤੇਰੇ ਕੀ ਤੇਰੇ ਨਤੀਜੇ ਨਿਕਲਦੇ ਨੇ, ਤੈਨੂੰ ਪਰਮਾਤਮਾ ਹੀ ਦੇਖੂ, ਅਸੀਂ ਨਹੀਂ ਕੁਛ ਕਰਦੇ। ਤੂੰ ਜਿੰਨਾ ਗੰਦ ਵਗਦਾ ਬਕੀ ਚੱਲ। ਇਹ ਤੂੰ ਜਵਾਨੀ ਟੱਪਦੀ ਹੁਣ ਤੇਰੇ ਚ 60 ਸਾਲ ਦਾ 35 ਸਾਲ ਦਾ ਹੋ ਗਿਆ ਹੁਣ ਤੂੰ, ਕਿਉਂਕਿ ਜਾਂ ਖੁਰਾਕਾਂ ਖਾਣੀਆਂ ਨੇ ਆਪੇ 35 ਸਾਲ ਦਾ ਬਣੇਗਾ। ਮੈਂ ਤਾਂ ਤੈਨੂੰ ਕੁਛ ਕਰਕੇ ਦਿੰਦੀ ਹੀ ਨਹੀਂ ਤੀ। ਮੇਰੇ ਹੁੰਦੇ ਤਾਂ 12-12 ਵਜੇ ਤੱਕ ਤੈਨੂੰ ਮੈਂ ਦੁਬਾਰਾ ਫੇਰ ਰਿਪੀਟ ਕਰ ਰਹੀ ਹਾਂ ਵੀ 2 ਵਜੇ ਤਾਂ ਮੇਰੇ ਕੋਲ ਰੋਟੀਆਂ ਖਾਂਦਾ ਤੀ। ਜੇ ਸਵੇਰੇ ਰੋਟੀ ਬਣਾ ਸਾਰੀਆਂ ਹੱਥ ਨੂੰ ਮੈਂ ਸਿੱਟਦੀ ਤੀ। ਸਬਜ਼ੀਆਂ ਦੇ ਪਤੀਲੇ ਤੂੰ ਵਗਾ ਵਗਾ ਮਾਰਦਾ ਤੀ। ਜਿਨ੍ਹਾਂ ਦੇ ਘਰਾਂ 'ਚ ਰਹੀ ਆ ਮੈਂ ਕਿਰਾਏਦਾਰਾਂ ਤੇ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕੀ ਕੰਜਰਖਾਨਾ ਕਰਦਾ ਤੀ। ਉੱਤੋਂ ਰੋਟੀਆਂ ਵਗਾ ਵਗਾ ਮਾਰਦਾ ਤੀ, ਸਬਜ਼ੀਆਂ ਵਗਾ ਵਗਾ ਮਾਰਦਾ ਤੀ। ਸੰਗਤਪੁਰੇ 'ਚ ਰਿਹਾ ਸੀ, ਉੱਥੇ ਦੇਖ ਲਓ ਵੀ ਕੀ ਕੁੱਤ ਕੀਤਾ ਤੀ। ਉਹਨਾਂ ਨੂੰ ਜੇ ਮੈਂ ਇਕੱਠੇ ਕਰਾਂ ਕਰੂੰ ਇੱਕ ਵਾਰ ਹੋਣਗੀਆਂ ਸਾਰੀਆਂ ਜਿਹੜੀਆਂ ਮੈਨੂੰ ਮਿਲਦੀਆਂ ਨੇ, ਸਾਰੀਆਂ ਹੀ ਕਹਿੰਦੀਆਂ ਨੇ ਵੀ ਭਾਈ ਤੇਰੇ ਘਰ ਵਾਲੇ ਨੇ ਦੂਜੀ ਕਰ ਲਈ, ਸ਼ਰਮ ਨਹੀਂ ਆਉਂਦੀ ਇਹਨੂੰ। ਸਾਡੇ ਵਰਗੇ ਵੀ ਅੱਗੇ ਹੱਥ ਦੇ ਕੇ ਬਹਿ ਜਾਂਦੇ ਸੀ, ਹੁਣ ਅਸੀਂ ਕਿਹੜੇ ਮੂੰਹ ਨਾਲ ਬੈਠਾਂਗੇ ਵੀ ਇਹ ਰਾਣੀ ਦਾ ਪ੍ਰਾਹੁਣਾ ਤਾਂ ਆਪ ਮੋਟਰਸਾਈਕਲਾਂ ਤੇ ਫਿਰਦਾ ਸੀ, ਹੁਣ ਕਿਵੇਂ ਮੋਟਰਸਾਈਕਲ ਤੋਂ ਹੁੰਦੇ ਨੇ? ਨਵੀਂ ਰੰਨ ਬਹਿੰਦੀ ਆ ਮੋਟਰਸਾਈਕਲ ਤੇ। ਮੇਰੇ ਹੁੰਦੇ ਤਾਂ ਇੱਕ ਦਿਨ ਕਦੇ ਮੈਂ ਕਹਿਣਾ ਜੇ ਮੋਟਰਸਾਈਕਲ ਧੋ ਲੈ, ਕਦੇ ਨਹੀਂ ਤੀ ਧੋਂਦਾ।
ਹੁਣ ਪਤਾ ਵੀ ਛਿੱਤਰ ਪੈਣਗੇ। ਕੋਈ ਨਾ, ਥੋੜੇ ਜਿਹੇ ਨੇ, ਜਿੱਦਣ ਤੈਂ ਕਹਿ ਤਾ ਨਾ ਵੀ ਫਲਾਣੇ ਦੀ ਰੰਨ ਆ ਤੂੰ ਇਹਦੀ, ਤੇਰੇ ਮੂੰਹ ਤੇ ਚਪੇੜਾਂ ਦੇਖੀ ਉਹ ਕਿਵੇਂ ਮਾਰਦੀ ਆ। ਜਿਹਨੂੰ ਤੂੰ ਅੱਜ ਪਿਆਰ ਕਰਦਾ ਨਾ, ਤੇਰੇ ਛਿੱਤਰ ਪੈਂਦੇ ਦੇਖੀ, ਤੈਨੂੰ ਉਸੇ ਜਨਾਨੀ ਨੇ ਵੱਢਣਾ, ਕੁੱਟਣਾ। ਫੇਰ ਮੈਂ ਦੇਖੂੰ। ਇਹ ਫੁੱਲਾਂ ਵਾਲੀ ਆਪ ਨਾ 6-7 ਮਹੀਨੇ ਜਾਂ ਸਾਲ ਦੀ ਐ, ਇਹ ਜਵਾਨੀ ਥੋੜੇ ਜਿਹੇ ਚਿਰ ਦੀ ਐ, ਤੇਰੇ ਛਿੱਤਰ ਪੈਂਦੇ ਦੇਖੀ ਉਹਦੇ ਕੋਲੋਂ ਹੀ। ਮੈਂ ਸਭ ਕੁਝ ਦੇਖ ਲਿਆ, ਮੈਨੂੰ ਸਾਰਾ ਪਤਾ। ਜਿੱਦਣ ਮੈਂ ਉਹਨੂੰ ਮਿਲ ਗਈ ਨਾ, ਸਾਰੀਆਂ ਗੱਲਾਂ ਦੱਸੂ, ਤੇਰੇ ਸਾਰੇ ਪੋਲ ਖੋਲੂੰ ਵੀ ਹਾਂ, ਇਹ ਬੰਦਾ ਇਹੋ ਜਿਹਾ। ਇਹ ਤੇਰੇ ਤੇ ਇਹ ਤਾਂ ਪਤਾ ਨਹੀਂ ਕਿੰਨੀਆਂ ਕੁ ਹੁਣ ਛੱਡਤੀ। ਮੈਨੂੰ ਤਾਂ ਹੁਣ, ਮੇਰੇ ਤਾਂ ਕੰਨ ਹੁਣ ਖੁੱਲੇ ਨੇ ਵੀ ਉੱਥੇ ਸਹਿਸਿਆਣੇ ਮਹੱਲੇ, ਇੱਥੇ ਸਾਡੇ ਮਹੱਲੇ 'ਚ ਖੇਗਾ ਤਿੰਨ ਵਾਰ, ਤਿੰਨ ਦਿਨ ਮੈਂ ਹੱਥੀਂ ਫੜ ਲਿਆ, ਮੈਂ ਤੈਨੂੰ ਫੇਰ ਵੀ ਬਖਸ਼ਤਾ ਤੀ ਵੀ ਚੱਲ ਕੋਈ ਨਾ, ਮੇਰਾ ਆਦਮੀ ਆ, ਮੇਰਾ ਆਦਮੀ। ਮੈਂ ਤਾਂ ਹਜੇ ਵੀ ਨਹੀਂ ਕੁਛ ਕਹਿੰਦੀ। ਛਿੱਤਰ ਪੈਣਗੇ, ਪਰ ਪੈਣਗੇ ਤੇਰੀ ਹੀ ਮਾਰੂ ਆਹ ਨਵੀਂ ਜਿਹੜੀ ਘਰ ਵਾਲੀ ਬਣਾਈ ਹੈ ਤਾਂ। ਇਹ ਯਾਦ ਰੱਖੀਂ ਤੂੰ ਆਪਣੇ ਆਪ ਨੂੰ, ਤੇਰੇ ਤੇ ਕੀ ਬਣਦੀ ਆ ਹੁਣ।